ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਸਰ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਠਾਕ, ਠੀਕ ਹੈ, ਠੀਕ ਹੈ।
ਠੀਕ ਹੈ। ਹਾਂਜੀ, ਵਧੀਆ।
ਜਿੱਦਾਂ जैसे थे जैसे थे ਚਲੇ ਜਾਂਦਾ।
ਹਾਂਜੀ। ਹਾਂ, ਬੈਠੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ?
ਕੀ ਹਾਲ ਚਾਲ?
ਕਿੱਦਾਂ ਸਿਹਤਾਂ?
ਸਿਹਤਾਂ ਪਹਿਲਾਂ ਹੋਈਆਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਉਹ ਬੱਲੇ, ਸਤਿ ਸ੍ਰੀ ਅਕਾਲ, ਕੀ ਹਾਲ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ?
ਠੀਕ ਠਾਕ, ਤੁਸੀਂ ਸੁਣਾਓ?
ਤੋ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਬੰਦੇ ਇੱਥੇ ਪਹੁੰਚੇ ਨੇ, ਸਾਡੀ ਮਦਦ ਵੀ ਕਰਦੇ ਆ ਤੇ ਸਪੋਰਟ ਵੀ ਕਰਦੇ ਆ ਹਮੇਸ਼ਾ ਹੀ, ਤੇ ਕੈਂਪ ਨੂੰ ਕਾਮਯਾਬ ਅ, ਕਰਨ ਵਿੱਚ ਉਹਨਾਂ ਦਾ ਬਹੁਤ ਯੋਗਦਾਨ ਆ। Thank you.
ਅੱਜ ਅਸੀਂ ਇੱਥੇ ਸਾਰੇ ਗੁਰਚਰਨ ਸਿੰਘ ਢਿੱਲੋਂ ਦੀ ਆਨਰਿੰਗ ਜੋ ਸੈਰੇਮਨੀ ਹੈ, ਉਹਦੇ ਲਈ ਕੈਂਟ ਇਵੈਂਟ ਸੈਂਟਰ ਦੇ ਵਿੱਚ, ਕੈਂਟ ਦੇ ਵਿੱਚ ਇਕੱਠੇ ਹੋਏ ਹਾਂ, ਜੋ ਕਿ ਆਪ ਸਾਰੇ ਤੁਸੀਂ ਜਾਣਦੇ ਹੋ ਗੁਰਚਰਨ ਸਿੰਘ ਢਿੱਲੋਂ ਨੂੰ ਅੱਜ ਤੋਂ ਨਹੀਂ, ਮੈਂ ਤਕਰੀਬਨ ਇਹਨਾਂ ਨੂੰ ਉੱਨੀ ਸੌ ਅਠਾਨਵੇਂ ਤੋਂ ਜਾਣਨ ਲੱਗਾ, ਜਦੋਂ ਤੋਂ ਇਸ ਏਰੀਏ ਦੇ ਵਿੱਚ ਮੂਵ ਹੋਏ ਆ। ਤੇ ਇਹਨਾਂ ਦੀ ਸੇਵਾਵਾਂ ਜਿਹੜੀਆਂ ਆ, ਉਹ ਆਪਾਂ ਗਿਣ ਨਹੀਂ ਸਕਦੇ, ਜਿਤਨੀ ਇਹਨਾਂ ਨੇ ਸੇਵਾ ਕੀਤੀ ਹੈ ਕਮਿਊਨਿਟੀ ਦੀ, ਬੱਚਿਆਂ ਦੀ। ਰਲ ਮਿਲ ਕੇ ਜਿਸੇ ਵੀ ਕਿਸੇ ਵੀ ਕੰਮ ਤੇ ਕਹਿ ਦਿਓ, ਚਾਹੇ ਗੁਰਦੁਆਰੇ ਦਾ ਹੋਵੇ, ਚਾਹੇ ਕਮਿਊਨਿਟੀ ਦਾ ਹੋਵੇ, ਬੱਚਿਆਂ ਦੀ ਖੇਡਾਂ ਦਾ ਹੋਵੇ, ਸਾਰਿਆਂ ਨਾਲੋਂ ਵੱਡਾ ਜੋ ਇਹਨਾਂ ਨੇ ਯੋਗਦਾਨ ਪਾਇਆ ਬੱਚਿਆਂ ਦੀਆਂ ਖੇਡਾਂ ਦੇ ਵਿੱਚ। ਢਾਈ ਤਿੰਨ ਸੌ ਬੱਚੇ ਜੋ ਹੁੰਦੇ ਸੀਗੇ ਕੈਂਟ ਵਿਲਸਨ ਪਲੇ ਫੀਲਡ ਦੇ ਵਿੱਚ, ਹਰੇਕ ਸੈਚਰਡੇ ਸੰਡੇ ਇਹ ਉੱਥੇ ਹੁੰਦੇ ਸੀ ਐਕਟਿਵ, ਤੇ ਅਜੇ ਵੀ ਐਕਟਿਵ ਹੈ। ਗੁਰੂ ਬਖਸ਼ਿਸ਼ ਕਰੇ ਇਹਨਾਂ ਨੂੰ, ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜਿਤਨੀ ਦੇਰ ਵੀ ਇਹ ਆਪਣੀ ਕਮਿਊਨਿਟੀ ਦੀ ਸੇਵਾ ਕਰਦੇ ਰਹਿਣ। ਸੋ ਮੈਂ ਧੰਨਵਾਦ ਕਰਦਾ ਹਾਂ ਆਏ ਸਾਰੇ ਆਏ ਪਤਵੰਤੇ ਸੱਜਣਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਅੱਜ ਇਸ ਫੰਕਸ਼ਨ ਤੇ ਆਇਆ ਜਿੱਥੇ ਢਿੱਲੋਂ ਸਾਹਿਬ ਨੂੰ, ਸਰਦਾਰ ਗੁਰਚਰਨ ਸਿੰਘ ਢਿੱਲੋਂ ਨੂੰ ਸਨਮਾਨਿਤ ਕੀ- ਕੀਤਾ ਜਾਣਾ, ਤੇ ਛੋਟਾ ਜਿਹਾ ਅਸੀਂ ਉਪਰਾਲਾ ਕੀਤਾ ਆਪਣੇ ਸਪੋਰਟਸ ਕਲੱਬ ਵੱਲੋਂ ਤੇ ਕਮਿਊਨਿਟੀ ਵੱਲੋਂ ਵੀ ਇਹ ਛੋਟੇ ਜਿਹਾ ਸੱਦੇ ਤੇ ਸਾਰੇ ਸੰਗਤ ਪਹੁੰਚੀ। ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਬਹੁਤ ਲੰਮਾ ਸਮਾਂ ਸਾਡੇ ਇੱਥੇ ਸੇਵਾ ਕੀਤੀ ਆ। ਇਕੱਲੇ ਇੱਕ ਸਪੋਰਟਸ ਕੈਂਪ ਦੀ ਨਹੀਂ, ਕੋਈ ਵੀ ਸਾਡੇ ਸ਼ਹਿਰ ਦੇ ਵਿੱਚ ਕੋਈ ਕਮਿਊਨਿਟੀ ਦਾ ਕੰਮ ਹੁੰਦਾ ਸੀ, ਇਹਨਾਂ ਨੇ ਉੱਥੇ ਵੱਧ ਚੜ੍ਹ ਕੇ ਇਹ ਹਿੱਸਾ ਪਾਉਣਾ, ਜਾ ਕੇ ਉੱਥੇ ਸਾਰਾ ਕੁਝ ਕਵਰ ਕਰਕੇ ਆਉਣਾ, ਆ ਕੇ ਰਾਤ ਨੂੰ ਬਾਰਾਂ ਇੱਕ ਵਜੇ ਘਰ ਆਉਣਾ। ਘੰਟੇ ਕੁ ਬਾਅਦ ਮੈਨੂੰ ਇਹਨਾਂ ਦਾ ਫੋਨ ਆ ਜਾਣਾ, ਜੀ ਫਲਾਣਾ ਬੰਦਾ ਸੀ, ਉਹਦਾ ਕੀ ਨਾਂ ਸੀ? ਮੈਂ ਜੀ ਕੀ ਗੱਲ? ਮੈਂ ਖਬਰ ਭੇਜਣੀ ਆ। ਇਹ ਦੋ ਦੋ ਵਜੇ ਖਬਰਾਂ ਭੇਜਦੇ ਰਹੇ ਆ। ਇਹਨਾਂ ਨੇ ਅਜੀਤ ਅਖਬਾਰ ਦੇ ਥਰੂ ਸਾਨੂੰ ਅ, ਸਾਰੀ ਦੁਨੀਆ ਦੇ ਵਿੱਚ ਸਾਡੇ ਸਿਐਟਲ ਦਾ ਨਾਂ ਉੱਚਾ ਕੀਤਾ ਆ। ਇੱਕ ਬੜੀ ਵੱਡੀ ਗੱਲ ਆ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਹੋਪ ਇਹ ਇੱਦਾਂ ਹੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਗਾਇਕ ਰਣਜੀਤ ਤੇਜੀ।
ਔਰ ਮੈਂ ਅੱਜ ਖਾਸ ਇੱਕ ਗੱਲ ਕਰਨ ਜਾ ਰਿਹਾ ਜਿਸ ਵਿਸ਼ੇ ਦੇ ਉੱਤੇ, ਇਹ ਗੱਲ ਹੈ ਸਰਦਾਰ ਗੁਰਚਰਨ ਸਿੰਘ ਢਿੱਲੋਂ ਸਾਹਿਬ, ਜੋ ਕਿ ਅਜੀਤ ਅਖਬਾਰ ਤੋਂ ਲੈ ਕੇ ਜਗਬਾਣੀ ਅਖਬਾਰ ਤੋਂ ਲੈ ਕੇ ਵਰਲਡ ਦੇ ਵਿੱਚ ਜਿੰਨੀਆਂ ਵੀ ਪੰਜਾਬੀ ਦੀਆਂ ਅਖਬਾਰਾਂ ਚੱਲਦੀਆਂ ਨੇ, ਉਹਦੇ ਵਿੱਚ ਇਹਨਾਂ ਦੇ ਹਮੇਸ਼ਾ ਆਰਟੀਕਲ ਅਤੇ ਸਾਡੀ ਕਮਿਊਨਿਟੀ ਦੇ ਜਿੰਨੇ ਵੀ ਪ੍ਰੋਗਰਾਮ ਫੰਕਸ਼ਨ ਹੁੰਦੇ ਨੇ, ਹਮੇਸ਼ਾ ਛਾਪੇ ਜਾਂਦੇ ਨੇ। ਅਤੇ ਅੱਜ ਇਹ ਜਿਹੜਾ ਤੁਸੀਂ ਪਿੱਛੇ ਇਕੱਠ ਦੇਖ ਰਹੇ ਹੋ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਜਾਣਾ ਹੈ। ਇਸ ਖੁਸ਼ੀ ਦੇ ਵਿੱਚ ਅੱਜ ਸਾਰਾ ਕੈਂਟ ਸ਼ਹਿਰ, ਸਿਆਟਲ, ਐਵਰੇਟ ਅਤੇ ਦੂਰ ਦੂਰ ਤੋਂ ਕੈਨੇਡਾ ਤੱਕ ਤੋਂ, ਕੈਲੀਫੋਰਨੀਆ ਤੱਕ ਤੋਂ ਅੱਜ ਮਹਿਮਾਨ ਇੱਥੇ ਪਹੁੰਚੇ ਨੇ ਅਤੇ ਬਹੁਤ ਹੀ ਸੋਹਣਾ ਅੱਜ ਪ੍ਰੋਗਰਾਮ ਹੋਣਾ ਅਤੇ ਉਹਨਾਂ ਨੂੰ ਸਨਮਾਨ ਕੀਤਾ ਜਾਣਾ, ਕਿਉਂਕਿ ਕੁਛ ਸ਼ਖਸੀਅਤਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਸਨਮਾਨ ਬਣਦਾ ਵੀ ਹੈ। ਉਹ ਇਸ ਕਰਕੇ ਕਿਉਂਕਿ ਇਹਨਾਂ ਨੇ ਹਮੇਸ਼ਾ ਕਮਿਊਨਿਟੀ ਦੀ ਸਪੋਰਟ ਕੀਤੀ ਆ, ਕਮਿਊਨਿਟੀ ਦੇ ਨਾਲ ਖੜ੍ਹੇ ਨੇ ਹਰ ਜਗ੍ਹਾ 'ਤੇ। ਅਤੇ ਜਿਹੜੇ ਬੱਚਿਆਂ ਦੇ ਪ੍ਰੋਗਰਾਮ ਵੀ ਕੀਤੇ ਜਾਂਦੇ ਨੇ ਜਾਂ ਕੋਈ ਮੈਚ ਹੁੰਦਾ ਹੈ ਜਾਂ ਕਿਤੇ ਵੀ ਕਿਸੇ ਤਰ੍ਹਾਂ ਦਾ ਕਮਿਊਨਿਟੀ ਰਿਲੇਟਡ ਕੋਈ ਵੀ ਪ੍ਰੋਗਰਾਮ ਹੁੰਦਾ, ਉੱਥੇ ਵੱਧ ਚੜ੍ਹ ਕੇ ਸਭ ਤੋਂ ਮੂਹਰੇ ਇਹ ਹਿੱਸਾ ਪਾਉਂਦੇ ਨੇ, ਆਪਣਾ ਯੋਗਦਾਨ ਪਾਉਂਦੇ ਨੇ ਔਰ ਕਮਿਊਨਿਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਨੇ। ਅਤੇ ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਉਹਨਾਂ ਨੂੰ ਬੈਸਟ ਵਿਸ਼ਿਜ਼ ਹੈ, ਵਧਾਈਆਂ ਉਹਨਾਂ ਦੇ ਫਿਊਚਰ ਵਾਸਤੇ, ਅਤੇ ਅੱਜ ਦਾ ਜਿਹੜਾ ਉਹਨਾਂ ਨੂੰ ਸਨਮਾਨ ਕੀਤਾ ਜਾਣਾ, ਉਹਦੇ ਵਾਸਤੇ ਉਹਨਾਂ ਨੂੰ ਬਹੁਤ ਸ਼ੁਭ ਕਾਮਨਾਵਾਂ। ਸਤਿ ਸ਼੍ਰੀ ਅਕਾਲ।
ਅੱਜ ਦਾ ਇਹ ਸਮਾਗਮ ਸਰਦਾਰ ਗੁਰਚਰਨ ਸਿੰਘ ਢਿੱਲੋਂ ਹੋਰਾਂ ਦੀ ਦੇ ਸਬੰਧ ਵਿੱਚ ਹੈ, ਜਿਨ੍ਹਾਂ ਦੀਆਂ ਸਾਡੀ ਕਮਿਊਨਿਟੀ ਨੂੰ ਬਹੁਤ ਲੰਬੇ ਸਮੇਂ ਤੋਂ ਬੜੀਆਂ ਸ਼ਲਾਘਾਯੋਗ ਸੇਵਾਵਾਂ ਰਹੀਆਂ ਨੇ ਅਤੇ ਅੱਜ ਅਸੀਂ ਸਾਰਿਆਂ ਨੇ, ਸਿਆਟਲ ਕਮਿਊਨਿਟੀ ਦੇ ਪਤਵੰਤੇ ਸੱਜਣਾਂ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਬਾਰੇ ਵਿੱਚ ਦੱਸਿਆ ਜਾਵੇ ਕਿ ਇਹ ਕਿਵੇਂ ਸਾਡੀ ਕਮਿਊਨਿਟੀ ਲਈ ਸੇਵਾ ਅਤੇ ਕਦੋਂ ਤੋਂ ਕਰਦੇ ਰਹੇ ਨੇ। ਇਹ ਸਮਾਗਮ ਸਪੈਸ਼ਲੀ ਅੱਜ ਉਹਨਾਂ ਦੇ ਵਾਸਤੇ ਹੈ ਅਤੇ ਬੜੀ ਸੰਗਤ ਹੁੰਮ ਹੁਮਾ ਕੇ ਆਈ ਹੈ। ਆਉਣ ਵਾਲੇ ਸਾਰੇ ਸੱਜਣਾਂ ਦਾ, ਦੋਸਤਾਂ ਦਾ, ਉਹਨਾਂ ਦੇ ਸੰਬੰਧੀਆਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ ਔਰ ਅਜੇ ਕੁਛ ਆ ਵੀ ਰਹੇ ਨੇ, ਆਉਣ 'ਤੇ ਸਮਾਗਮ ਸ਼ੁਰੂ ਕੀਤਾ ਜਾਵੇਗਾ। ਅੱਜ ਮੈਂ ਆਪਣੇ ਦਿਲ ਤੋਂ ਧੰਨਵਾਦ ਕਰਦਾ ਹਾਂ ਸਿਮਰਨ ਟੀ ਵੀ, ਸਾਡਾ ਟੀ ਵੀ ਦਾ, ਸਿਮਰਨ ਜੀ ਦਾ, ਜਿਨ੍ਹਾਂ ਨੇ ਟਾਈਮ ਦਿੱਤਾ ਔਰ ਇਸੇ ਤਰ੍ਹਾਂ ਇਹ ਕਰਦੇ ਰਹਿਣ, ਆਉਂਦੇ ਰਹਿਣ। ਦਿਲੋਂ ਧੰਨਵਾਦ ਜੀ।
ਅੱਜ ਦਾ ਜਿਹੜਾ ਸਮਾਗਮ ਅਸੀਂ ਕਰ ਰਹੇ ਹਾਂ, ਇਹ ਢਿੱਲੋਂ ਸਾਹਿਬ ਲਈ ਕਰ ਰਹੇ ਹਾਂ ਔਰ ਢਿੱਲੋਂ ਸਾਹਿਬ ਦੇ ਬਾਰੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਵਾਕਫੀਅਤ ਦੇ ਦਿਆਂ। ਇਹ ਇੰਡੀਆ ਤੋਂ ਜਦੋਂ ਦੇ ਆਏ ਆ, ਉਦੋਂ ਦੇ ਸਾਡੀ ਕਮਿਊਨਿਟੀ ਦੇ ਵਿੱਚ ਇੰਨੇ ਇਨਵੋਲਵ ਰਹੇ ਆ ਵੀ ਇਹਨਾਂ ਦੀ ਜਿਹੜਾ ਯੋਗਦਾਨ ਆ ਉਹ ਬਹੁਤ ਆ। ਸਾਡੇ ਬੱਚਿਆਂ ਦਾ ਕੈਂਪ ਲਾਉਂਦੇ ਆ, ਦਸ ਸਾਲ ਹੋ ਗਏ ਸਾਨੂੰ ਇਹ ਲਾਉਂਦਿਆਂ ਨੂੰ। ਇੱਕ ਅੰਗਰੇਜ਼ੀ ਦਾ ਫਰੇਜ਼ ਹੈਗਾ ਜਿਹੜਾ "All work and no play makes the Jack a dull boy." ਸੋ ਉਹ ਢਿੱਲੋਂ ਸਾਹਿਬ ਨੇ ਸਾਡੇ ਇੰਨਾ ਕਮਿਊਨਿਟੀ ਦਾ ਇਹ ਕੰਮ ਕੀਤਾ ਦਸ ਸਾਲ ਤੋਂ। ਤਿੰਨ ਸੌ ਬੱਚੇ ਦੇ ਕਰੀਬ ਹਰ ਸਾਲ ਅਸੀਂ ਕੈਂਪ ਲਾਉਂਦੇ ਇੱਥੇ ਸਪੋਰਟਸ ਦਾ, ਸੈਟਰਡੇ ਸੰਡੇ।
ਔਰ ਇਹ ਨਹੀਂ ਹੈਗਾ, ਹਰ ਕੰਮ ਦੇ ਵਿੱਚ ਵਿੱਚ ਉਹਨੇ ਇੰਨਾ ਯੋਗਦਾਨ ਪਾਇਆ। ਔਰ ਸਿਆਟਲ ਦਾ ਜੇ ਨਾਂ ਅਸੀਂ ਦੇਖੀਏ, ਸਿਆਟਲ ਦਾ ਮੈਪ 'ਤੇ ਨਾਂ ਜਿਹੜਾ ਆ ਉਹ ਢਿੱਲੋਂ ਸਾਹਿਬ ਨੇ ਲਿਆਂਦਾ। ਔਰ ਉਹਦੇ ਬਾਅਦ ਦੇਖੋ ਹਰ ਫੰਕਸ਼ਨ ਦੇ ਵਿੱਚ ਜਿਹੜੀ ਆਉਂਦਾ ਆ, ਕੋਈ ਉੱਥੋਂ ਆਉਂਦਾ, ਅਸੀਂ ਇਸ ਕਰਕੇ ਉਹਨਾਂ ਦੇ ਇੱਥੇ ਉਹਨਾਂ ਦਾ welcome ਕਰਦੇ ਹਾਂ ਜਿਹੜੇ ਬਾਹਰੋਂ ਆਉਂਦੇ ਆ, ਕਿਉਂਕਿ ਢਿੱਲੋਂ ਸਾਹਿਬ ਦੀ ਇਹ ਪੂਰਨੇ ਪਾਇਓ ਆ ਅਤੇ ਗਾਂਹ ਗਾਂਹ ਜਿਹੜਾ ਹੈਗਾ ਕੰਮ ਇਹ ਇੰਝ ਹੀ ਚੱਲਦਾ ਰਹਿਣਾ। ਤਾਂ ਇਹ ਜਿਹੜੀ ਸਨਮਾਨਿਤ ਅੱਜ ਕਰਨ ਦੀ ਹੈਗੀ ਆ, ਉਹ ਇਹ ਆ ਵੀ ਜਿਹੜੇ ਜਿਹੜੇ ਬੰਦੇ ਕੰਮ ਕਰਦੇ ਆ, ਜਦੋਂ ਉਹਨਾਂ ਨੂੰ ਤੁਸੀਂ ਸਨਮਾਨਿਤ ਕਰਦੇ ਆ ਤਾਂ ਉਹ ਜਿਹੜੇ ਗਾਂਹ ਦੇ ਬੱਚੇ ਵੇਖਦੇ ਆ, ਉਹ ਵੀ ਸਾਡੀ ਕਮਿਊਨਿਟੀ ਦੇ ਵਿੱਚ ਹੋ ਕੇ ਅੱਗੇ ਕੰਮ ਕਰਦੇ ਆ। ਤੋ ਸਾਡਾ ਜਿਹੜਾ ਹੈਗਾ ਇਹ ਤੁਸੀਂ ਦੇਖਣਾ ਸਾਡਾ ਟੀਵੀ 'ਤੇ, ਤਾਂ ਸਿਮਰਨਜੀਤ ਭਾਜੀ ਤਾਂ ਬਹੁਤ ਹੀ ਸਾਡੇ ਹੈਗੇ ਆ, ਹਰ ਚੀਜ਼ ਨੂੰ ਕਵਰ ਕਰਦੇ ਆ। ਤਾਂ ਇਹਨਾਂ ਦਾ ਵੀ ਯੋਗਦਾਨ ਬਹੁਤ ਆ ਜਿਹੜਾ ਸਿਆਟਲ ਨੂੰ ਅੱਗੇ ਵਧਾਉਣ ਦਾ, ਜਾਂ ਸਾਰਾ ਕੁਛ ਟੀਵੀ 'ਤੇ ਦੇਖਦੇ ਹੋ, ਤਾਂ ਇਹਨਾਂ ਦਾ ਵੀ ਉਨਾ ਹੀ ਧੰਨਵਾਦ ਆ। ਤਾਂ ਇਹ ਸਾਡਾ ਜਿਹੜੀ ਹੈਗੀ ਆ ਸਾਡਾ ਟੀਵੀ ਨੂੰ ਸਾਡੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਤੁਸੀਂ ਚੜ੍ਹਦੀ ਕਲਾ 'ਚ ਰਹੋ। ਸਤਿ ਸ੍ਰੀ ਅਕਾਲ।
ਤੇ ਦੱਸੋ।
ਸਿੱਧੀ ਰੱਖੋ।
ਤੁਸੀਂ ਕੋਈ ਨਹੀਂ, ਤੁਸੀਂ ਤੁਸੀਂ ਉੱਧਰ ਨੂੰ ਨਾ ਦੇਖੋ,
Thank you sir,
ਤੁਸੀਂ ਉੱਧਰ ਦੇਖੋ।
thank you sir, thank you.